ਸ਼ੰਕਰ ਜੀ ਕੀ ਜੈ, ਭੋਲੇਨਾਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮਕੋੜਾ ਪੱਤਨ ਦੇ ਅ, ਖੇਤਰ ਦੇ ਵਿੱਚ ਆਏ ਸੀਗੇ ਤੇ ਇੱਥੇ ਸਾਡੇ ਰੁਪਿੰਦਰ ਭਾਜੀ ਨੇ, ਅਸਿਸਟੈਂਟ ਕਮਿਸ਼ਨਰ ਆਫ ਪੁਲਿਸ ਜੋ ਹੈ, ਸਾਨੂੰ ਮਿਲੇ ਸੀਗੇ ਹੁਣੇ ਤੇ ਉਹਨਾਂ ਨੇ ਇੱਕ ਚੀਜ਼ ਸਾਨੂੰ ਦੱਸੀ ਹੈ ਕਿ ਇਸ ਟਾਈਮ ਕੱਟੇ ਬੜਾ ਉੱਥੇ ਸਮਾਨ ਗਿਆ ਹੋਇਆ, ਰਹਿਣ ਦੋ, ਇੰਨਾ ਨਾ ਕਰੋ ਜੀ।
ਭਾਈ ਕਹਿੰਦੇ ਇੱਧਰ ਚੱਲ ਜਾਓ। ਨਹੀਂ ਨਹੀਂ, ਆਪਣੀ ਗਈ ਜੀ, ਵੋਟਾਂ ਪਈਆਂ, ਉਹਨਾਂ ਨੇ ਮੰਗਾਇਆ ਇਹ ਫੌਜੀਆਂ ਵਾਸਤੇ ਰਾਸ਼ਨ ਲੈ ਕੇ ਜਾਣ ਦੇ।
ਅੱਛਾ ਅੱਛਾ, ਓਕੇ ਓਕੇ। ਤੇ ਉਹ ਨਾ ਉੱਥੇ ਕੀ ਹੈਗਾ ਵਾ ਕਿ ਉਹਨਾਂ ਨੇ ਦੱਸਿਆ ਹੁਣ ਸਾਨੂੰ ਕਿ ਇੱਥੇ ਬਹੁਤ ਬਹੁਤ, ਕਿਉਂਕਿ ਸਾਡੇ ਪੰਜਾਬੀਆਂ ਦੀ ਤੁਹਾਨੂੰ ਪਤਾ ਆਦਤ ਕੀ ਹੈ ਕਿ ਬਹੁਤ ਜ਼ਿਆਦਾ ਦਿਲ ਦੇ ਨਾਲ, ਭਾਵਨਾ ਦੇ ਨਾਲ ਕਰਦੇ ਨੇ ਔਰ ਬਹੁਤ ਬਹੁਤ ਦੇਖੋ ਪਿੱਛੇ ਟਰਾਲੀਆਂ ਭਰੀਆਂ ਪਈਆਂ ਨੇ, ਜਦ ਕਿ ਅੱਗੇ ਜਿਹੜੀ ਆ ਉਹ ਦੋ ਬੋਟਸ ਹੈਗੇ ਨੇ, ਉਹਦੇ ਨਾਲ ਪਾਰ ਜਿਹੜਾ ਸਮ- ਜਾਂਦਾ ਪਿਆ। ਸੱਤ ਪਿੰਡ ਹੈਗੇ ਨੇ ਉੱਥੇ, ਉੱਥੇ ਉਹ ਲਿਮਟਿਡ ਦਾ ਹੀ ਸਮਾਨ ਜਾਂਦਾ ਤੇ ਜਿਹੜਾ ਬਾਕੀ ਸਮਾਨ ਆ ਉਹ ਵੇਸਟ ਵੀ ਹੋ ਸਕਦਾ ਹੈ ਤੇ ਕੁਝ ਮਤਲਬ ਕਿ ਮਤਲਬ ਕਿ ਆਸ-ਪਾਸ ਐਵੇਂ ਫਾਲਤੂ ਦਾ ਵੀ ਜਿਹੜੇ ਲੋਕ ਆਲਰੇਡੀ ਬਹੁਤ ਲੈ ਚੁੱਕੇ ਨੇ, ਉਹਨਾਂ ਕੋਲ ਵੀ ਜਾ ਸਕਦਾ ਹੈ। ਸੋ ਉਹਨਾਂ ਦੀ ਇੱਕ ਅਪੀਲ ਸਮਝ ਲਓ ਅਸੀਂ ਉਹ ਸਾਡੇ ਮਾਧਿਅਮ ਦੇ ਨਾਲ ਕਿ ਜਦੋਂ ਵੀ ਕੋਈ ਤੁਸੀਂ ਸਮਾਨ ਇੱਧਰ ਭੇਜਣਾ ਹੈ ਜਾਂ ਕਿਸੇ ਵੀ ਖੇਤਰ 'ਚ ਭੇਜਣਾ, ਪ੍ਰਸ਼ਾਸਨ ਨਾਲ ਸਹਿਯੋਗ ਕਰਕੇ, ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ, ਉਹਨਾਂ ਕੋਲੋਂ ਪੁੱਛ ਕੇ ਕਿ ਕਿਸ ਖੇਤਰ ਦੇ ਵਿੱਚ ਲੋੜ ਹੈਗੀ ਹੈ, ਉੱਥੇ ਲੈ ਕੇ ਜਾਓ ਤਾਂ ਕਿ ਵਾਕਈ ਜਿਹੜਾ ਤੁਹਾਡਾ ਭੇਜਿਆ ਹੋਇਆ ਸਮਾਨ ਹੈ ਉਹ ਕਿਤੇ ਚੰਗੀ ਜਗ੍ਹਾ ਤੇ ਲੱਗ ਸਕੇ, ਜਿੱਥੇ ਜ਼ਰੂਰਤਮੰਦ ਹੈ ਉਹਨਾਂ ਕੋਲ ਪਹੁੰਚ ਸਕੇ। ਤੇ ਸੋ ਹੁਣ ਜਿਹੜੀ ਨੈਕਸਟ ਜਿਹੜੀ ਅੱਗੇ ਅ, ਸਮੱਸਿਆ ਆਣੀ ਹੈ, ਲੋਕਾਂ ਦੇ ਘਰ ਟੁੱਟ ਪਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋਏ ਪਏ ਨੇ, ਮਤਲਬ ਕਿ ਇਹ ਰਹਿਣ ਦਾ ਵੀ ਬੜਾ ਸਮੱਸਿਆ ਕਈਆਂ ਨੂੰ ਆ ਰਹੀ ਹੈ। ਪ੍ਰਸ਼ਾਸਨ ਨੂੰ ਬਸ ਇਹੀ ਅਪੀਲ ਹੈ ਕਿ ਇਹਨਾਂ ਦੀ ਪ੍ਰਾਇਓਰਟੀ ਦੇ ਉੱਪਰ ਔਰ ਜੈਨੂਅਨ ਵੈਰੀਫਿਕੇਸ਼ਨ ਕਰਵਾ ਕੇ, ਨਾ ਕਿ ਕਿਸੇ ਸਰਪੰਚ ਦੀ ਸਿਫਾਰਿਸ਼ ਤੇ, ਨਾ ਕਿ ਕਿਸੇ ਅਫਸਰ ਦੀ ਸਿਫਾਰਿਸ਼ ਤੇ, ਨਾ ਮੰਤਰੀ ਦੇ, ਨਾ ਐਮਐਲਏ ਦੇ, ਕਿਸੇ ਦੀ ਸਿਫਾਰਿਸ਼ ਤੇ ਕਿਸੇ ਨੂੰ ਵੀ ਕੰਪਨਸੇਟ ਨਹੀਂ ਕਰਨਾ, ਬਲਕਿ ਜੋ ਜੈਨੂਅਨ ਨੇ ਉਹਨਾਂ ਨੂੰ ਕੰਪਨਸੇਟ ਕਰਨਾ ਹੈ ਔਰ ਜੈਨੂਅਨ ਜਿਹੜੀ ਹੈ ਰਿਪੋਰਟ ਬਣਾ ਕੇ ਉਹ ਉਹਦੇ ਹਿਸਾਬ ਨਾਲ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਜ਼ਰੂਰ ਜਿਹੜੀ ਆਪਣੀ ਕੰਪਨਸੇਸ਼ਨ ਪਹੁੰਚਾਈ ਜਾਏ। ਔਰ ਬਸ ਇਹੀ ਹੈ ਪ੍ਰਸ਼ਾਸਨ ਵੱਲੋਂ ਅਪੀਲ ਹੈ, ਸਾਡੇ ਵੱਲੋਂ ਵੀ ਅਪੀਲ ਹੈ ਕਿ ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਨਾਲ ਤਾਲਮੇਲ ਬਿਠਾ ਕੇ ਹੀ ਰਾਸ਼ਨ ਔਰ ਜੋ ਵੀ ਤੁਸੀਂ ਭੇਜਣਾ ਚਾਹੁੰਦੇ ਹੋ ਤੁਸੀਂ ਉਹ ਭੇਜੋ ਤਾਂ ਕਿ ਜੈਨੂਅਨ ਹੱਥਾਂ ਤੱਕ ਪਹੁੰਚ ਸਕੇ ਔਰ ਵੇਸਟੇਜ ਵੀ ਨਾ ਹੋਵੇ। ਜੈ ਹਿੰਦ, ਭਾਰਤ ਮਾਤਾ ਕੀ ਜੈ।